ਖਬਰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਬਾਈ ਸਾਲਾ ਨੌਜਵਾਨ ਨੇ ਘਰ 'ਚ ਹੀ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੀ ਪਹਿਚਾਣ ਸਾਹਿਲ ਵਜੋਂ ਹੋਈ ਹੈ, ਜੋ ਕਿ ਮੁਹੱਲਾ ਨਿਊ ਦੀਪਨਗਰ ਦੀ ਗਲੀ ਨੰਬਰ ਚਾਰ ਦਾ ਵਸਨੀਕ ਸੀ। ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਸਾਹਿਲ ਪੇਂਟ ਕਰਨ ਦਾ ਕੰਮ ਕਰਦਾ ਸੀ ਤੇ ਪਰਿਵਾਰ ਦਾ ਕਹਿਣਾ ਕਿ ਉਸ ਵੱਲੋਂ ਇਹ ਕਦਮ ਕਿਉਂ ਚੁੱਕਿਆ ਗਿਆ ਹੈ, ਇਹ ਜਾਂਚ ਦਾ ਵਿਸ਼ਾ ਹੈ। ਦੂਜੇ ਪਾਸੇ ਥਾਣਾ ਮਾਡਲ ਟਾਊਨ ਦੇ ਐਸਐਚਓ ਰਾਮਕੁਮਾਰ ਦਾ ਕਹਿਣਾ ਕਿ ਉਕਤ ਨੌਜਵਾਨ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਤੇ ਇਸੇ ਕਾਰਨ ਹੀ ਉਸ ਵੱਲੋਂ ਉਕਤ ਕਦਮ ਚੁੱਕਿਆ ਗਿਆ ਹੈ। ਉਹਨਾਂ ਕਿਹਾ ਕਿ ਫਿਲਹਾਲ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਆਪਣਾ ਨਾਮ ਕੀ ਹੈ?
ਨਾਸਿਰ ਅਲੀ।
ਕਿਆ ਹੋਇਆ?
ਭਰਾ ਮੇਰੇ ਨੇ, ਮੈਂ ਜਦੋਂ ਰਾਤ ਨੂੰ ਆਇਆ ਸੀਗਾ, ਫਾਹਾ ਲਿਆ ਸੀਗਾ।
ਕੀ ਨਾਮ ਹੈ ਭਰਾ ਦਾ?
ਸਾਹਿਲ।
ਕਿੱਥੇ ਰਹਿਣ ਵਾਲੇ?
ਅਸੀਂ ਉੱਦਾਂ ਦੇ ਪਿੱਛੋਂ ਉੱਤਰ ਪ੍ਰਦੇਸ਼ ਤੋਂ ਆਏ ਤੇ ਇੱਥੇ ਪੰਦਰਾਂ ਸੋਲਾਂ ਸਾਲਾਂ ਤੋਂ ਰਹਿ ਰਹੇ ਹਾਂ।
ਤੇ ਭਰਾ ਦੀ ਉਮਰ ਕਿੰਨੀ ਹੈ?
ਭਰਾ ਦੀ ਉਮਰ ਹੈਗੀ ਹੈ, ਦੋ ਹਜ਼ਾਰ ਦੋ ਦਾ ਜਨਮ ਹੈ, ਅੱਜ ਕਿੰਨੀ ਉਮਰ ਹੋ ਗਈ ਹੈ? ਵੀਹ ਬਾਈ ਸਾਲ ਦੀ ਉਮਰ ਹੋ ਚੁੱਕੀ ਹੈ। ਤਾਂ ਉਹਨੂੰ ਕਿਸ ਕੁਆਰਾ ਸੀ ਸਰ।
ਸ਼ਾਦੀशुदा ਸੀ ਕਿ ਕੁਆਰਾ?
ਉਹਨੂੰ ਘਰ ਦੀ ਪ੍ਰੋਬਲਮਾਂ ਕਰਕੇ ਫੋਨ ਫਾਨ ਆਏ ਸੀਗੇ। ਇਹ ਨਹੀਂ ਪਤਾ ਹੁਣ ਕਿਹਦੀ ਪ੍ਰੋਬਲਮ ਕਿੱਦਾਂ ਦੀ ਹੈਗੀ ਹੈ, ਹਜੇ ਖੁੱਲ ਖੁੱਲ ਕੇ ਨਹੀਂ ਦੱਸ ਸਕਦਾ ਮੈਂ, ਜਾਂ ਖੁੱਲ ਕੇ ਸਾਨੂੰ ਪਤਾ ਵੀ ਨਹੀਂ ਹੈਗਾ ਇਸਦਾ। ਪਰ ਜੋ ਵੀ ਕਾਰਵਾਈ ਕਰਾਂਗੇ, ਕਰਾਂਗੇ ਜ਼ਰੂਰ।
ਮਿੱਟੀ ਕੋ ਸਹੀ ਜਗ੍ਹਾ ਪਤਾ ਲੱਗ
ਪਹਿਲਾਂ ਸਾਂਢ ਸੀ ਆਪਣੀ ਭਰਾ ਦੀ ਮਿੱਟੀ ਕਰ ਲਈਏ ਸਹੀ ਜਗ੍ਹਾ, ਕਰਾਂਗੇ ਜ਼ਰੂਰ। ਇਹ ਛੱਡਣਾ ਤਾਂ ਨਹੀਂ ਹੈਗਾ, ਕਾਰਵਾਈ ਤਾਂ ਜ਼ਰੂਰ ਕਰਾਂਗੇ।
ਕੀ ਲੱਗਦਾ ਕੀ ਤੁਹਾਨੂੰ ਕੁਛ?
ਸਾਨੂੰ ਭਾਜੀ ਹਜੇ ਕੁਝ ਨਹੀਂ ਲੱਗਦਾ ਪਿਆ। ਸਾਨੂੰ ਇਹ ਲੱਗਦਾ ਵੀ ਜੋ ਕੁਝ ਹੈਗਾ ਫੋਨ ਦੇ ਵਿੱਚ ਹੈਗਾ। ਅਸੀਂ ਫੋਨ ਦੀ ਰਿਕਵਰ ਡਾਟਾ ਕਢਾਵਾਂਗੇ, ਫਿਰ ਦੇਖਾਂਗੇ ਕਿਹਦਾ ਕੀ ਕਸੂਰ ਹੈਗਾ।
ਤੇ ਡਾਟਾ ਉਹਨੇ ਡਿਲੀਟ ਕਰਤਾ?
ਉਹਨੇ ਡਿਲੀਟ ਨਹੀਂ ਕੀਤਾ ਹੈਗਾ। ਅਸੀਂ ਆਪਣੀ ਤਰਫੋਂ ਇੱਕ ਵਾਰੀ ਦੇਖਾਂਗੇ ਕਢਾ ਕੇ ਕਿ ਬਾਕੀ ਮੈਂ ਸਾਡੇ ਸਾਨੂੰ ਜਿੱਥੇ ਸ਼ੱਕ ਹੈ ਉਹੀ ਹੈ ਜਾਂ ਫਿਰ ਹੋਰ ਵੀ ਕੋਈ ਗੱਲਾਂ ਵਿੱਚੋਂ ਹੈਗੀਆਂ।
ਅੱਛਾ, इसमें कोई साथ नहीं ਹੈ। ਤੇ ਕੀ ਕੰਮ ਕੀ ਕਰਦਾ ਸੀ ਭਰਾ?
ਕੰਮ ਭਾਜੀ ਪੇਂਟ ਦਾ ਕਰਦਾ ਸੀ ਜੀ।
ਤੇ ਕਿੰਨੇ ਕੁ ਵਜੇ ਡੈਥ ਹੋਈ, ਕਿਹੜੀ ਤਰੀਕ?
ਭਾਜੀ ਇਹ ਨਹੀਂ, ਕੱਲ ਚੌਦਾਂ ਤਰੀਕ ਸੀਗੀ, ਤਾਂ ਕੱਲ ਜਦੋਂ ਮੈਂ ਰੋਟੀ ਖਾਣ ਆਇਆ ਸੀਗਾ ਉਸ ਟਾਈਮ ਤਾਲਾ ਲਾ ਕੇ ਗਿਆ ਸੀ ਮੈਂ।
ਹਾਂ।
ਤਾਂ ਤਾਲਾ ਲਾਉਣ ਤੋਂ ਬਾਅਦ ਇਹ ਮਤਲਬ ਇੱਕ ਵੱਜ ਕੇ ਚਾਲੀ ਮਿੰਟ ਤੇ ਮੈਂ ਗਿਆ ਸੀਗਾ।
एक दो के बीच।
ਉਸ ਤੋਂ ਬਾਅਦ ਇਹ ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਤਾਂ ਨਹੀਂ ਪਤਾ। ਜਦੋਂ ਮੈਂ ਸ਼ਾਮ ਨੂੰ ਸਾਢੇ ਛੇ ਵਜੇ ਘਰ ਆਇਆ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰਾ ਫਾ ਮੇਰੇ ਭਰਾ ਨੇ ਫਾਹਾ ਲਿਆ ਸੀਗਾ। ਬਸ ਹਜੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਹੋਰ।
police ਰਿਪੋਰਟ ਕਰਾਈ?
police ਰਿਪੋਰਟ ਕਰਾਈ ਹੈ ਸਰ, ਉਹਦੇ ਵਿੱਚ ਵੀ ਮੈਂ ਹੀ ਕਿਹਾ ਹੈਗਾ।
ਇਹ ਜੀ ਕੱਲ੍ਹ ਸਾਨੂੰ ਇਹ ਸ਼ਾਮੀ ਸੱਤ ਕੁ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਸਾਹਿਲ ਪੁੱਤਰ ਇਸ਼ਤਾਕ ਅਲੀ, ਜੋ ਗਲੀ ਨੰਬਰ ਚਾਰ ਨਿਊ ਦੀਪ ਨਗਰ ਵਿੱਚ ਰਹਿੰਦਾ ਹੈ, ਜਿਸ ਦੀ ਕਰੀਬ ਉਮਰ ਬਾਈ ਤੇਈ ਸਾਲ ਹੈਗੀ ਹੈ, ਉਸਨੇ ਫੰਦਾ ਲਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਤੇ ਮੌਕੇ ਤੇ ਪਹੁੰਚੇ ਤਾਂ ਡੈੱਡ ਹੋ ਚੁੱਕਾ ਸੀ ਤੇ ਉਸ ਨੂੰ ਇਹ, ਬਾਅਦ ਵਿੱਚ ਇੱਥੇ ਹਸਪੀਟਲ ਲੈ ਕੇ ਆਂਦਾ ਤੇ ਉੱਥੇ ਉਹਨੂੰ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਤੇ ਮੌਕੇ ਤੇ ਵੈਸੇ ਤਾਂ ਉਹਦੀ ਡੈਥ ਹੋ ਗਈ ਸੀਗੀ, ਡਾਕਟਰ ਕਹਿੰਦੇ ਵੀ ਦਸ ਵੀਹ ਮਿੰਟ ਪਹਿਲਾਂ ਮੌਤ ਹੋ ਚੁੱਕੀ ਹੈ ਇਹਨਾਂ ਦੀ। ਇਸ ਕਰਕੇ ਫਿਰ ਉਹ ਉਹਦੇ ਘਰਦਿਆਂ ਦੇ ਬਿਆਨਾਂ ਤੇ ਇੱਕ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਹੈ ਤੇ ਕਹਿੰਦੇ ਉਹਨਾਂ ਦੇ ਕਹਿਣ ਦੇ ਮੁਤਾਬਕ, ਉਹਨਾਂ ਦੇ ਬਿਆਨਾਂ ਦੇ ਮੁਤਾਬਕ ਇਹ ਪਰੇਸ਼ਾਨ ਰਹਿੰਦਾ ਸੀ ਬਹੁਤ, ਪਤਾ ਨਹੀਂ ਕੀ ਕਾਰਨ ਸੀ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਚੱਲੇਗਾ ਕਿ ਕੀ ਕੀ ਅੰਦਰ ਕੀ ਪਰੇਸ਼ਾਨੀ ਸੀ ਜਾਂ ਕੀ ਖਤਰੇ ਹੈ। ਹਾਂਜੀ।
ਕੁਝ ਕਲੀਅਰ ਨਹੀਂ ਹੋਇਆ ਕੀ ਕਾਹਤੇ ਫੰਦਾ ਲਿਆ ਜਾਂ ਕਿੱਦਾਂ?
ਨਹੀਂ, ਉਹ ਮਾਨਸਿਕ ਪਰੇਸ਼ਾਨ ਰਹਿੰਦਾ ਸੀ, ਬਸ ਇਹੀ ਹੈ ਜੀ।
ਅੱਛਾ ਜੀ।